ਗੁੱਡ ਮਾਰਨਿੰਗ ਜੀ ਇੱਕ ਵਾਰ ਤੋਂ ਫਿਰ ਸਾਰਿਆਂ ਨੂੰ, ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਲਓ ਵੀ ਮਿੱਤਰੋ, ਰਾਤ ਆ ਕੇ ਰੁਕੇ ਸੀ ਆਪਾਂ ਇਸੇ ਸ਼ਹਿਰ ਤੇ ਇਸੇ ਸ਼ਹਿਰ ਤੋਂ ਕਰਨ ਲੱਗਿਆ ਬਲੌਗ ਨੂੰ ਸਟਾਰਟ, ਤੇ ਬਣੇ ਰਹੋ ਬਲੌਗ ਤੇ। ਠੰਡ ਬਈ ਇੰਨੀ ਕੁ ਜ਼ਿਆਦਾ ਹੋਈ ਪਈ ਨਾ, ਕੀ ਦੱਸੀਏ ਤੁਹਾਨੂੰ ਕਿੰਨੀ ਕੁ ਜ਼ਿਆਦਾ ਹੋਈ ਪਈ ਆ। ਹੋ ਰਾਤ ਇੰਨੀ ਕੁ ਜ਼ਿਆਦਾ ਹਵਾ ਚੱਲੀ, ਨਾਲ ਬਲੋਇੰਗ ਸਨੋ ਚੱਲੀ ਨਾ, ਸਾਰਾ ਕੁਝ ਬਈ ਭਰਿਆ ਪਿਆ ਤੇ ਟੈਂਪਰੇਚਰ ਬਈ ਚੱਲਦਾ ਪਿਆ -22 ਡਿਗਰੀ। ਤੇ ਮੈਨੂੰ ਡਰ ਆ ਵੀ ਹੁਣ ਕਿਤੇ ਬ੍ਰੇਕਾਂ ਨਾ ਕਿਤੇ ਫਰੀਜ਼ ਹੋ ਗਈਆਂ ਹੁਣ, ਬਾਕੀ ਆਪਣਾ ਸਰਜੂ। ਲਓ ਜੀ, ਪੀਟਰ ਬੈਲਟ ਵਾਲਾ ਖੜਾ ਬਾਈ, ਤੇ ਆਪਣੇ ਟਰੱਕ ਦੇ ਵੀ ਹਾਲਾਤ ਤੁਹਾਨੂੰ ਦਿਖਾਉਣੇ ਆ ਕਿਹੋ ਜਿਹੇ ਆ। ਵਾਹਿਗੁਰੂ, ਓ ਵਾਹਿਗੁਰੂ ਜੀ। ਬਾਈ ਵੀ ਟਰੱਕ ਬੈਕ ਕਰੀ ਜਾਂਦਾ, ਵਧੀਆ ਰਹਿ ਗਿਆ ਬਾਈ, ਤੈਨੂੰ ਪਾਰਕਿੰਗ ਮਿਲ ਗਈ। ਰਾਤ ਇਹਨੇ ਵੀ ਇੱਥੇ ਹੀ ਲਾ ਲਿਆ ਸਾਈਡ ਤੇ, ਰਾਤ ਇਹਦਾ ਟਰੱਕ ਇੱਥੇ ਹੀ ਖੜਾ। ਤੇ ਆਪਣੇ ਵੀ ਟਰੱਕ ਦੇ ਮਾੜੇ ਹਾਲਾਤ ਦੇਖੋ ਰਾਤ ਦੇ ਕੀ ਹੋਏ ਵੇ। ਓਏ ਹੋਏ, ਇਹਨੂੰ ਸਾਫ਼ ਕਿਵੇਂ ਕਰਾਂਗੇ ਹੁਣ, ਹੈਂ? ਕੀ ਹਾਲਾਤ ਹੋ ਚੁੱਕੇ ਆ। ਓਏ ਹੋਏ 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 ਹੋਏ, ਮੈਨੂੰ ਬ੍ਰੇਕਾਂ ਦੀ ਹੈ, ਕਿਤੇ ਬ੍ਰੇਕਾਂ ਨਾ ਫਰੀਜ਼ ਹੋਈਆਂ ਹੁਣ, ਬਾਕੀ ਦਾ ਸਰਜੂ, ਕੋਈ ਗੱਲ ਨਹੀਂ। ਚਲੋ ਲੈ ਕੇ ਬਾਬੇ ਦਾ ਨਾਂ ਤੁਰਾਂਗੇ, ਫਿਰ ਦੇਖਦੇ ਹਾਂ ਕੀ ਬਣਦਾ ਹੈਗਾ। ਓ ਵਾਹਿਗੁਰੂ, ਹਵਾ ਬਹੁਤ ਚੱਲੀ ਰਾਤ ਯਾਰ, ਹਵਾ ਚੱਲਣ ਦੇ ਨਾਲ ਸਾਰਾ ਟਰੱਕ ਭਰ ਗਿਆ। ਇੱਕ ਸਨੋ ਪਈ ਗਈ ਰਾਤ, ਸਾਰੀ ਰਾਤ ਹੀ। ਬਰਫ਼ ਦੇਖੀਏ ਬਈ, ਜੰਮੀ ਬਰਫ਼, ਕਿਆ ਬਾਤ ਆ। ਲੋਡ ਕਿਹੜੇ ਹਿਸਾਬ ਨਾਲ ਲਾਵਾਂਗੇ, ਮੈਂ ਇਹ ਹੈਰਾਨ ਅੱਜ। ਅੱਜ ਪਟਾਕੇ ਪੈਣਗੇ, ਮੋਟੇ ਕੱਪੜੇ ਤਾਂ ਕਿ ਅੱਜ ਪਹਿਲੀ ਤਿਆਰੀ ਉਸ ਹਿਸਾਬ ਨਾਲ ਖਿੱਚ ਕੇ ਰੱਖੀ ਆ ਤੇ ਬਹੁਤ ਕੰਮ ਔਖਾ ਹੋਣ ਵਾਲਾ ਅੱਜ। ਚਾਹ ਦੀ ਪਤੀਲੀ ਧਰੀ ਵੀ ਆ, ਮੈਂ ਕਿਹਾ ਪਹਿਲਾਂ ਵਾਸ਼ਰੂਮ ਹੀ ਕਰੀ ਆਵਾਂ, ਕਿਤੇ ਬਿਜੀ ਨਾ ਹੋ ਜੇ। ਕਰਕੇ ਗਰਮ ਪਾ ਕੇ ਕੱਪ 'ਚ ਨਾਲ ਦੀ ਨਾਲ ਚੱਲਦੇ ਆ, ਕਿਉਂਕਿ ਟਾਈਮ ਕਾਫੀ ਹੋ ਗਿਆ। ਤੇ ਜੇ ਗੱਲ ਕਰੀਏ ਬਈ ਟੈਂਪਰੇਚਰ ਮੈਂ ਦਿਖਾਉਣਾ ਕਿੰਨਾ ਚੱਲਦਾ ਪਿਆ ਅੱਜ। ਲਓ ਜੀ, -22 ਡਿਗਰੀ ਚੱਲਦਾ ਪਿਆ ਤੇ ਕੱਲ੍ਹ ਨੂੰ ਫੇਰ ਸਨੋ ਦਿਖਾਈ ਵੀ ਆ। ਤੇ ਹੁਣ -22 ਡਿਗਰੀ ਦੇ ਵਿੱਚ ਬਈ ਸਮਾਨ ਲਾਹੁਣਾ, ਸਮਾਨ ਤੇ ਇਦੂੰ ਵੱਧ ਵੀ ਠਰਿਆ ਪਿਆ ਬਈ। ਹੋ ਵਾਹਿਗੁਰੂ, ਕਿਵੇਂ ਲਾਵਾਂਗੇ ਯਾਰ। ਤਾਗੀ ਅੱਜ ਮੋਟੇ ਕੱਪੜੇ ਪਾ ਕੇ ਥੱਲੇ ਦੀ ਹੋਰ ਮੋਟੇ ਕੱਪੜੇ ਸਿੱਟੇ ਵੇ ਆ। ਹੁਣ ਅੱਜ ਟਰੱਕ 'ਚ ਵੀ ਕੋਟੀ ਨਹੀਂ ਲਾਹੁਣੀ ਹੈਗੀ। ਦਸਤਾਨਿਆਂ ਦਾ ਮੈਨੂੰ ਥੋੜਾ ਕੱਚ ਮਾਰ ਗਿਆ ਯਾਰ, ਦਸਤਾਨੇ ਮੇਰੇ ਕੋਲੇ ਹੈ ਤਾਂ ਸੀਗੇ ਹੋਰ, ਨਹੀਂ ਤਾਂ ਡਬਲ ਕਰਕੇ ਮੋਟੇ ਪਾ ਲਾਂਗੇ। ਤੇ ਰਾਤ ਬਾਕੀ ਬਈ ਆਪਾਂ ਲਾਈਟਿੰਗ ਲਾਈ ਆ ਰਾਤ, ਦੇਖਿਓ ਮਾੜਾ ਜਿਹਾ ਕਿਵੇਂ ਲੱਗੀ ਆ, ਇੱਧਰ ਦਿਖਾਉਣਾ ਮੈਂ ਤੁਹਾਨੂੰ। ਲਓ ਜੀ, ਬਣ ਗਈ ਨਾ ਗੱਲਬਾਤ ਪੂਰੀ। ਹੁਣ ਆਪਾਂ ਚਾਹ ਚੂ ਪੀ ਲਈਏ, ਆਪਣੇ ਕੋਲ ਟਾਈਮ ਹੈ ਨਹੀਂ ਕਿਉਂਕਿ ਟਾਈਮ ਹੋ ਗਿਆ, ਵੱਜ ਚੁੱਕੇ ਆ 9 ਵੱਜਣ ਵਾਲੇ ਹੋ ਗਏ ਤੇ ਆਪਣਾ 9 ਵਜੇ ਸਟੋਰ ਖੁੱਲਦਾ। ਬਸ ਆਪਾਂ ਤੁਰ ਹੀ ਪੈਣਾ ਇੱਥੋਂ, ਚਾਹ ਰਾਹ 'ਚ ਹੀ ਜਾਂਦੇ ਜਾਂਦੇ ਪੀਵਾਂਗੇ।
ਲਓ ਜੀ ਮਿੱਤਰੋ, ਦੇਖ ਲਓ ਬਰਫ ਵਾਲੇ ਸ਼ਹਿਰ। ਰਾਤ ਇੰਨੇ ਪਟਾਕੇ ਪਏ ਆ, ਹਜੇ ਰੋਡ ਰਾਡ ਸਾਫ਼ ਨਹੀਂ ਕੀਤੇ ਤੇ ਗੱਡੀਆਂ ਗੁੱਡੀਆਂ ਵੀ ਭਰੀਆਂ ਹੀ ਖੜੀਆਂ, ਪਰ ਪਲਾਜ਼ੇ ਪਲੂਜੇ ਸਾਫ਼ ਕਰੀ ਜਾਂਦੇ ਆ। ਜਿੱਥੇ ਆਪਣੀ ਡਿਲੀਵਰੀ ਹੈਗੀ ਆ, ਇੱਕ ਉੱਥੇ ਹੈਗਾ ਥਾਣਾ, ਤੇ ਮੈਨੂੰ ਆਏ ਆ ਵੀ ਪਲਾਜ਼ਾ ਸਾਫ਼ ਕੀਤਾ ਹੋਵੇ ਤਾਂ ਬਾਹਲਾ ਵਧੀਆ, ਤੇ ਨਹੀਂ ਤਾਂ ਟਰੱਕ ਬਹੁਤ ਔਖਾ ਵੜਦਾ ਉੱਥੇ। ਬਾਕੀ ਦੇਖਦੇ ਆ, ਜੇ ਉਹਨਾਂ ਨੇ ਹੈਲਪ ਕਰਤੀ ਮਾੜੀ ਮੋਟੀ ਫਿਰ ਥੋੜਾ ਜਿਹਾ ਸੌਖਾ ਹੋ ਜਾਊਗਾ। ਕਿੱਥੋਂ ਕੁ ਮੁੜਨਾ ਏ, ਕਿੱਥੋਂ ਕੁ ਮੁੜਨਾ ਏ?
Turn right on 2nd
Hello sir, good morning.
Good morning. Very hectic day.
<laughs> Oh yeah, really man.
I finally got the work truck moved.
Okay, so I just park here in this only?
You go in like that to back up to the loading dock.
Okay, so I will be try. Actually, I think so. This pickup truck is on the way. If you gonna move this, it's easy for me. Can you move this or not?
We can't move these ones.
Okay, so then I will be try. Okay.
I can grab the other guys to help guide us.
Oh yeah, sure, man. If you can, if we are, I am not able to like make left turn, you can one. That truck is empty or not?
It's frozen.
Okay. So actually you have only only 11 piece.
How many pieces do you have? Only 11.
Yeah, if we can do just back up your truck, then I can.
Yeah, maybe I should just move that so you can pull forward.
Oh yeah, it's easy for me. Yeah.
And then we would have to back you out.
Yeah, after, yeah. Last time when I was came here, we do that same. Just drop your shipment here, then I back up my truck there, and yeah, it's easy for me. Yeah.
Oh, okay.
Okay, yeah, man. Oh, okay, yeah, sure.
Okay, I'll get.
ਚੱਕਰ ਹੁਣ ਕੀ ਪੈਂਦਾ, ਉਹ ਇਹਨਾਂ ਦੀ ਡੌਗ ਆ, ਕਹਿੰਦੇ ਲੈਫਟ ਟਰਨ ਮਾਰ ਕੇ ਨਾ ਵੀ ਇੱਥੇ ਬੈਕ ਲਾ ਦਿਓ। ਉਹ ਸਾਹਮਣੇ ਪੁਲਿਸ ਵਾਲੀਆਂ ਗੱਡੀਆਂ ਖੜੀਆਂ, ਪੁਲਿਸ ਥਾਣਾ ਬਈ ਸਾਹਮਣੇ ਜਿਹੜਾ ਹੈਗਾ। ਚੱਕਰ ਕੀ ਪੈਂਦਾ, ਮੂਹਰੇ ਇੱਕ ਸਨੋ ਪਈ ਵੀ ਆ ਉੱਥੇ, ਤੇ ਉਹ ਮੂਹਰੇ ਪਿੱਕਾ ਖੜਾ, ਇੱਕ ਆ ਖੜਾ, ਕਿਉਂਕਿ ਇਹਨੇ ਬਹੁਤ ਜਗ੍ਹਾ ਘੇਰੀ ਹੋਈ ਆ, ਕਿਉਂਕਿ ਟਰੱਕ ਤਾਂ ਇੱਥੋਂ ਵਿੱਚ ਵੜ ਜਾਊਗਾ ਪਰ ਟ੍ਰੇਲਰ ਨਹੀਂ, ਟ੍ਰੇਲਰ ਦੀ ਪਿੱਠ ਲੱਗਣੀ ਆ। ਲਾਸਟ ਟਾਈਮ ਵੀ ਮੇਰੇ ਨਾਲ ਇਦਾਂ ਹੀ ਹੋਇਆ ਸੀਗਾ। ਹੁਣ ਮੈਂ ਇਹਨਾਂ ਨੂੰ ਰਾਏ ਦਿੱਤੀ ਆ, ਮੈਂ ਕਿਹਾ ਭਰਾਵੋ ਇੱਥੇ ਖੜਾ ਲਓ ਆਪਦਾ ਟਰੱਕ, ਕਰੋ ਬੈਕ, ਤੁਹਾਡੇ 11 ਪੀਸ ਹੈਗੇ, ਲਾਹ ਦੇਣਾ ਤੇ ਮੇਰਾ ਬੈਕ ਟਰੱਕ ਤੁਸੀਂ ਕਢਾ ਦਿਓ। ਕਹਿੰਦੇ ਵੀ ਠੀਕ ਆ, ਕੋਈ ਗੱਲ ਨਹੀਂ। ਬਾਕੀ ਹੁਣ ਦੇਖਦੇ ਆ, ਕਹਿੰਦੇ ਟਰੱਕ ਫਰੋਜ਼ਨ ਹੋਇਆ ਵਾ, ਮੇਬੀ ਸਟਾਰਟ ਨਾ ਹੋਵੇ, ਤੇ ਟਰਾਈ ਕਰਦੇ ਆ ਹੁਣ ਕੀ ਬਣਦਾ। ਤੇ ਠੰਡ ਵਿੱਚ ਤਾਂ ਕਹਿੰਦਾ ਬਹੁਤ ਔਖਾ ਯਾਰ ਮਸ਼ੀਨਰੀ ਨੂੰ ਲੈ ਕੇ। ਠੰਡ ਦੇਖਿਆ, ਠੰਡ ਆਏ ਚ ਗਿਆੜੇ ਕਰਦੀ ਆ। 11 ਪੀਸ ਸੀਗੇ, ਤਸੱਲੀ ਕਰਾ ਦੇ ਬਈ, ਤਸੱਲੀ ਪੂਰੀ। ਹੁਣ ਆਪਾਂ ਟਰੱਕ ਕਰਨਾ ਬੈਕ ਤੇ ਰੋਡ ਦੇ ਉੱਤੇ। ਤਾਂ ਦੇਖ ਲਈ ਮਾੜਾ। ਓਕੇ ਮੇਰਾ ਵੀ, thank you ਯਾਰ।
ਲਓ ਵੀ ਮਿੱਤਰੋ, ਕੇਰਾਂ ਖਿੱਚ ਧੂ ਕੇ ਆਪਾਂ ਉੱਥੋਂ ਕੱਢ ਹੀ ਲਿਆਏ ਤੇ ਜਾਣਾ ਹੁਣ ਅਗਲੀ ਡਿਲੀਵਰੀ ਤੇ। ਕੇਰਾਂ ਆਪਾਂ ਟਾਊਨ ਦੇ ਵਿੱਚੋਂ ਨਿਕਲ ਗਏ ਤੇ ਟਾਊਨ ਦੇ ਵਿੱਚ ਮਾੜਾ ਮੋਟਾ ਸਲਿੱਪਰੀ ਜੀ ਹੈਗੀ ਆ, ਦੇਖ ਕੇ ਹੌਲੀ ਹੌਲੀ ਆਪਾਂ ਤੁਰੇ ਜਾਂਦੇ ਆ ਤੇ ਮੁੜ ਕੇ ਜਾਣਾ ਹੈ ਜੀ। ਹੁਣ ਸ਼ਹਿਰ ਦਾ ਨਾਂ ਹੈਗਾ ਯਾਰਕ ਟਾਊਨ, ਜਿੱਥੇ ਆਪਣੀ ਡਿਲੀਵਰੀ ਹੈਗੀ ਆ। ਤੇ ਇੱਕ ਡਿਲੀਵਰੀ ਹੋਰ ਆ, ਉਹ ਹੋ ਵੀ ਸਕਦੀ ਆ ਤੇ ਨਹੀਂ ਵੀ ਹੋ ਸਕਦੀ, ਕੋਈ ਚੱਕਰ ਨਹੀਂ, ਪਰ ਆਪਾਂ ਰਸ਼ ਨਹੀਂ ਕਰਨਾ। ਠੰਡ ਕਹਿੰਦੇ, ਠੰਡ ਨੇ ਕਹਿੰਦੇ ਕੀਤੀ ਪਈ ਆ, ਬੱਸ ਕਰਾਈ ਪਈ ਆ ਬੱਸ ਕਹਿੰਦੇ ਬਾਬਿਓ। ਆਏ ਹਾਏ ਹਾਏ, ਠੰਡ ਕਹਿੰਦੀ ਤੇਰਾ ਮੈਂ ਕੀ ਲੈਣਾ ਤੇ ਕੀ ਦੇਣਾ। ਚੱਲ ਆਪਾਂ ਨੂੰ ਆਹ ਚੀਜ਼ ਵਧੀਆ ਮਿਲ ਗਈ ਆ, ਤੜਕੇ ਆ ਕੇ ਇਹਨਾਂ ਨੇ ਪਲਾਜ਼ਾ ਜਿਹੜਾ ਹੈਗਾ ਸਾਫ਼ ਕੀਤਾ ਹੋਇਆ ਤੇ ਆਪਣਾ ਥੋੜਾ ਟਰੱਕ ਸੌਖਾ ਬੈਕ ਲੱਗ ਜੂ। ਆਪਣਾ ਲੱਗਣਾ ਟਰੱਕ ਉਹ ਡੌਕ ਤੇ ਬੈਕ। ਇਹ ਜਿੱਦਾਂ ਹੁਣ ਇਹ ਖਾਲੀ ਕੀਤਾ ਹੈਗਾ ਨਾ ਪਲਾਜ਼ਾ ਸਾਫ਼ ਕੀਤਾ, ਇਹ ਵੀ ਬਈ ਸਨੋ ਦੇ ਵਿੱਚ ਠੇਕੇ ਲੈਂਦੇ ਆ। ਠੇਕੇ ਤਾਂ ਲੈਂਦੇ ਆ ਵੀ ਜਿਹਨੇ ਪਲਾਜ਼ਾ ਸਾਫ਼ ਕਰਾਉਣਾ ਮਹੀਨੇ ਦੇ ਹਿਸਾਬ ਨਾਲ ਜਾਂ ਕੋਈ ਇਹਨਾਂ ਦਾ ਸਿਸਟਮ ਹੁੰਦਾ, ਉਵੇਂ ਇਹ ਪੈਸੇ ਦੇ ਦਿੰਦੇ ਆ। ਤੇ ਜਦੋਂ ਉਹਨਾਂ ਨੇ ਤੜਕੇ ਕੰਮ ਤੇ ਆਉਣਾ, ਜਿੱਦਣ ਸਨੋ ਪੈਣੀ ਆ, ਉਹਨਾਂ ਨੇ ਆਪਣੇ ਆਪ ਆ ਕੇ ਸਾਫ਼ ਕਰ ਜਾਣਾ, ਕਿਉਂਕਿ ਇਹਨਾਂ ਕੋਲੇ ਦੂਜੀਆਂ ਹੁੰਦੀਆਂ ਛੋਟੀਆਂ ਛੋਟੀਆਂ ਕਰੇਨਾਂ ਜੀਆਂ, ਕਿਉਂਕਿ ਹਰੇਕ ਬੰਦਾ ਤਾਂ ਲੈ ਨਹੀਂ ਸਕਦਾ ਤੇ ਸਟੋਰ ਵਾਲਿਆਂ ਨੂੰ ਵੀ ਔਖਾ ਇੰਨਾ ਵੱਡਾ ਪਲਾਜ਼ਾ ਜਿਹੜਾ ਹੈਗਾ ਸਾਫ਼ ਕਰਨਾ ਹਨਾ। ਤਾਂ ਕਰਕੇ ਜਦੋਂ ਇਹਨਾਂ ਨੇ ਖੁੱਲਣਾ ਆ, ਸਾਰਾ ਮਸ਼ੀਨ ਨਾਲ ਉਹਨਾਂ ਨੇ ਸਾਫ਼ ਕਰਕੇ ਉੱਠ ਜਾਣਾ ਤੇ ਨਾਲ ਫਿਰ ਇਹਨਾਂ ਨੂੰ ਵੀ ਸੌਖਾ। ਸਨੋ ਦੇਖੋ ਮਾੜੀ ਕਿਵੇਂ ਚੜੀ ਵੀ ਆ ਵਿੱਚ, ਪੂਰਾ ਮਾਹੌਲ ਇੱਕ ਨੰਬਰ ਆ ਨਾ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਚੱਲ ਕੇ ਕੇਰਾਂ ਲਾਈਏ ਬੈਕ। ਤੇ ਪਰ ਆ ਬੂਟਾਂ ਜਿਹੜੀਆਂ ਮੇਰੀਆਂ ਚੈਨਾਂ ਪਾਈਆਂ ਨਾ, ਮੇਰੀਆਂ ਲਾਹ ਕੇ ਰੱਖੀਆਂ ਹੋਈਆਂ ਸੀਗੀਆਂ, ਅੱਜ ਤੜਕੇ ਮੈਨੂੰ ਫੇਰ ਦੁਬਾਰਾ ਪਾਉਣੀਆਂ ਪੈ ਗਈਆਂ। ਚੱਕਰ ਕੀ, ਸਲਿੱਪਰੀ ਹੋ ਗਈ ਹੁਣ। ਆ ਵੀ ਮਾੜਾ ਜਿਹਾ ਹੱਥ ਮਾਰ ਹੀ ਦਈਏ। ਦਸਤਾਨੇ ਤਾਂ ਭਲੇ ਵਿੱਚ ਹੀ ਰੱਖ ਆਉਂਦਾ ਯਾਰ ਮੈਂ। ਇੱਥੋਂ ਇਕੱਲੇ ਪੇਪਰ ਲੈ ਜਾਂਗੇ ਆਪਾਂ। ਉਹ ਵਾਹਿਗੁਰੂ, ਦੇਖਣ ਨੂੰ ਧੁੱਪ ਲੱਗਦੀ ਆ ਤੇ ਟੈਂਪਰੇਚਰ ਬਾਈ ਹੋ ਗਿਆ -22 ਡਿਗਰੀ, -22 ਡਿਗਰੀ ਆ। ਤੇ ਸਨੋ ਦੀ ਚਰੜ ਚਰੜ ਸੁਣਦੀ ਆ ਸਾਨੂੰ, ਐਂ ਪੈਂਦੀ ਆ ਪੜਾਕੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ। ਆ ਜਾਓ ਕੇਰਾਂ, ਆ ਸਾਰੇ ਢੇਰ ਲੱਗੇ ਪਏ ਦੇਖੋ, ਆ ਸਾਰੀ ਸਨੋ ਇਕੱਠੀ ਕੀਤੀ ਹੋਈ।
ਇਹਨਾਂ ਵਾਈਪਰ ਸਫਾਈ ਨਹੀਂ ਕਰਦੇ ਪਏ, ਉਹ ਸਨੋ ਜੰਮੀ ਵੀ ਆ। ਇਹਨੂੰ ਹੁੱਡ ਪੱਟ ਕੇ ਮਾੜਾ ਜਿਹਾ ਕਰਕੇ ਸਾਫ, ਰਾਹ ਦੇ ਵਿੱਚ ਬਹੁਤ ਔਖੇ ਹੋਏ। ਇਹਨੂੰ ਕਰਕੇ ਸਾਫ ਸਫਾਈ ਆ, ਮੁੜ ਕੇ ਅਗਲੀ ਡਿਲੀਵਰੀ ਤੇ ਚੱਲਾਂਗੇ। ਡਿਲੀਵਰੀ ਆਪਣੀ ਵਾਲੀ ਹੋ ਚੁੱਕੀ ਆ। ਓ ਵਾਹਿਗੁਰੂ, ਫਿਰ ਅਗਲੀ ਡਿਲੀਵਰੀ ਤੇ ਜਾਵਾਂਗੇ। ਕਿਹੜੇ ਪਾਸੇ ਦੀ ਕੱਢ ਗਏ ਯਾਰ? ਘੁੰਮ ਜਿੱਧਰਲੇ ਪਾਸੇ ਟਰੱਕ ਦੇਖਦੇ ਆ। ਓ ਵਾਹਿਗੁਰੂ, ਠੰਡ ਬਹੁਤ ਠੰਡ ਆ ਯਾਰ, ਇੰਨਾ ਕਿ ਸਮਾਨ ਲਾਉਣਾ ਔਖਾ ਨਾ, ਉਂਗਲਾਂ ਟੁੱਟੀਆਂ ਪਈਆਂ, ਟੁੱਟੀਆਂ। ਉਹ ਤੇ ਉਹ ਕ੍ਰੇਨ ਫਿਰਦੀ ਜਿਹੜੀ ਮੈਂ ਕਹਿੰਦਾ ਸੀ ਸਾਫ ਸਫਾਈਆ ਕਰਨ ਵਾਲੀ, ਇਹਨੇ ਸਾਰੀ ਸਨੋ ਚੱਕ ਕੇ ਮਾਰਨੀ ਆ। ਉਹ ਟਰੱਕ ਆ ਗਿਆ, ਗਾਹਾਂ ਕਰੀਏ। ਡਿਲੀਵਰੀਆਂ ਮੈਂ ਕੱਲ ਕਿੰਨੀਆਂ ਕੀਤੀਆਂ? ਇੱਕ ਉਦਣ ਕੀਤੀ ਆ, ਤਿੰਨ ਕੱਲ ਕੀਤੀਆਂ। ਤੇ ਆਪਾਂ ਇੱਥੇ ਮੁੜ ਜਾਣਾ, ਉੱਥੋਂ ਮਾਰ ਰਾਈਟ, ਇੱਥੇ ਮਾਰ ਲਈ ਰਾਈਟ, ਇੱਥੇ ਮਾਰ। ਤੇ ਤਿੰਨ ਅੱਜ ਕਰਤੀਆਂ, ਦੋ ਇੱਕ ਸ਼ਹਿਰ ਸੀ, ਇੱਕ ਜਿਹੜੀ ਕੱਲ ਸਟੱਕ ਹੋਈ ਇੱਕ ਉਹ ਕਰਤੀ, ਇੱਕ ਹੋਰ ਹੋਣੀ ਆ।
Turn right on 4th Avenue.
ਪੰਜਵੀਂ ਦਾ ਸੋ ਸੋ ਹੈਗਾ, ਹੋ ਵੀ ਸਕਦੀ ਆ, ਨਹੀਂ ਵੀ ਹੋ ਸਕਦੀ ਹੈਗਾ। ਨੈਕਸਟ ਡਿਲੀਵਰੀ ਤੇ ਬਾਈ ਜੀ ਪਹੁੰਚ ਚੁੱਕੇ ਆ ਤੇ ਸ਼ਹਿਰ ਦਾ ਨਾਂ ਹੈਗਾ ਜੀ ਯਾਰਕ ਟਾਊਨ ਤੇ ਸਸਕੈਚੁਅਨ ਦੇ ਵਿੱਚ ਪੈਂਦਾ। ਤੇ ਸਸਕੈਚੁਅਨ ਨੂੰ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਤੇ ਬਰਫਾਂ ਵਾਲੀ ਠੰਡੀ ਧਰਤੀ ਤੇ ਚਾਰੇ ਪਾਸੇ ਬਾਈ ਚਿੱਟੀ ਚਾਦਰ ਵਿਛੀ ਆ ਸਨੋ ਦੀ। ਤੇ ਪੰਗੇ ਪਰ ਸਨੋ ਦੇ ਇੱਦੇ ਹੈਗੇ ਆ, ਉਹ ਸਨੋ ਪਾਸੇ ਕਰਨ ਵਾਲੀ ਮੈਨੂੰ ਲੱਗਦਾ ਨਾ ਖਰਾਬ ਹੋ ਗਈ ਆ ਤੇ ਉਹ ਚੱਲਦੀ ਨਹੀਂ ਪਈ, ਉਹਨੂੰ ਤਾਰ ਲਾਈ ਬੈਠੇ ਬਿਜਲੀ ਵਾਲੀ। ਤੇ ਇੱਕ ਟਰੱਕ ਆਲਰੇਡੀ ਉੱਥੇ ਖੜਾ ਸੀ। ਵੈਸੇ ਇਹਨਾਂ ਦੀ ਡਿਲੀਵਰੀ ਉਹ ਪਿੱਛੇ ਹੁੰਦੀ ਆ, ਪਰ ਮੈਨੂੰ ਲੱਗਦਾ ਵੀ ਜਾੜ ਸਾਫ਼ ਨਹੀਂ ਹੋਈ ਕਰਕੇ ਤੇ ਉਹ ਰਾਹ ਦੇ ਵਿੱਚ ਹੀ ਖੜੀ ਆ। ਬਾਕੀ ਹੁਣ ਦੇਖਦੇ ਆ ਕੀ ਕਹਿੰਦੇ ਹੈਗੇ ਆ। ਵੇਟ ਕਰਨ ਨੂੰ ਕਿਹਾ ਇੱਥੇ, ਆਪਾਂ ਵੇਟ ਕਰਦੇ ਆ, ਬਾਕੀ ਬਾਅਦ ਦੀ ਬਾਅਦ ਚ ਦੇਖਾਂਗੇ ਹੁਣ ਕੀ ਬਣਦਾ ਹੈਗਾ। ਯੂ ਟਰਨ ਮਾਰ ਕੇ ਲਿਆਂਦਾ ਤੇ ਉੱਥੋਂ ਨਿਕਲ ਜਾ ਟਰੱਕ ਤਾਂ ਵੀ ਚੰਗਾ ਹੈਗਾ। ਫਿਰਦੇ ਨਾ ਬਾਈ 4x4 ਘੜੀਸੀ ਟਰੈਕਟਰ ਨਾਲ ਸਨੋ ਘੜੀਸੀ ਇੱਥੇ ਕਰਦੇ ਆ 4x4 ਕੰਮ। ਹੁਣ ਆਪਾਂ ਲਾਉਣਾ ਹੈਗਾ ਉਹ ਟਰੱਕ ਵਾਲੇ ਨੂੰ ਮੈਂ ਕਿਹਾ ਜੀ ਸਟਰੀਟ ਤੇ ਪਾਰਕ ਕਰ ਲਾ, ਉਹਨੇ ਅੰਦਰ ਜਾ ਕੇ ਕਰ ਲਿਆ ਤੇ ਚੱਲ ਕੋਈ ਨਾ, ਵਧੀਆ ਹੀ ਰਹਿ ਗਏ ਆਪਾਂ। ਇੱਥੋਂ ਹੁਣ ਆਪਾਂ ਟਰੱਕ ਕਰ ਦੇਣਾ ਇੱਥੇ ਬੈਕ ਤੇ ਲਾ ਕੇ ਪੀਸ ਫਿਰ ਰੋਟੀ ਪਾਣੀ ਛਕਦੇ ਆ, ਨਾਲੇ ਬਣਾਉਣੇ ਆ ਘੁੱਟ ਚਾਹ।
ਬਾਬੇ ਉਹ ਫੁੱਲ ਪੜਾਕੇ ਪਾਏ ਪਏ ਆ, ਕਹਿੰਦੇ ਬੈਟਰੀ ਲੈਣ ਗਏ ਵੇ ਆ, ਕਹਿੰਦੇ ਬੈਟਰੀ ਖਰਾਬ ਹੋ ਗਈ ਕਹਿੰਦੇ ਇਹਦੀ, ਤਾਂ ਕਰਕੇ ਰਾਹ ਦੇ ਵਿੱਚ ਹੀ ਖੜੀ ਆ। ਚੱਲੋ ਕਹਿੰਦੇ ਆ ਇੱਥੋਂ ਬਚਾ ਕੇ ਜੇ ਕੱਢ ਲਾ ਲੈ ਕੇ ਬਾਬੇ ਰਾਂ ਨਾ, ਬਾਅਦ ਦੀ ਬਾਅਦ ਦੇਖਾਂਗੇ। ਇੱਥੇ ਸਾਈਡ ਤੇ ਖੜਾ ਕੇ ਨਾ ਰੋਟੀ ਖਾ ਲਈਏ, ਗਾਂਹ ਵਾਲੀ ਡਿਲੀਵਰੀ ਤਾਂ ਆਪਣੀ ਹੋਣੀ ਨਹੀਂ। ਮਾੜੇ ਵੀ ਹੱਥ ਚੈੱਕ ਕਰੋ, ਇੰਨੀ ਕੁ ਠੰਡ ਹੈਗੀ ਨਾ। ਟੈਂਪਰੇਚਰ ਤੁਹਾਨੂੰ ਹੁਣ ਕਿੰਨਾ ਦਿਖਾਈਏ ਭਰਾਵੋ, ਕਿੰਨਾ ਹੈਗਾ। ਹਰ ਵਾਰ ਤੁਹਾਨੂੰ ਦਿਖਾਈਦਾ ਕਿ ਇੰਨੀ ਠੰਡ ਦੇ ਵਿੱਚ ਕੰਮ ਕਰਨਾ ਬਹੁਤ ਬਾਈ ਔਖਾ ਹੈ, ਇੰਨਾ ਕੁ ਔਖਾ ਹੈਗਾ ਕੀ ਦੱਸੀਏ ਤੁਹਾਨੂੰ। ਲਓ ਜੀ, -21 ਡਿਗਰੀ ਹਜੇ ਤੱਕ ਚੱਲੀ ਜਾਂਦਾ। ਤੇ ਸਾਹਮਣੇ ਬਾਈ ਖੜੀਆਂ ਕਲਾਸ ਦੀਆਂ ਮਸ਼ੀਨਾਂ, ਉਹ ਦੇ ਖੜੀਆਂ ਦੇਖੋ। ਤੇ ਇਧਰਲੇ ਪਾਸੇ ਖੜੇ ਆ ਵੱਡੇ ਵੱਡੇ ਟਰੈਕਟਰ, ਏਜੰਸੀ ਆ। ਲਓ ਵੀ ਮਿੱਤਰੋ, ਡਿਲੀਵਰੀ ਕਰਕੇ ਜਾਂਦੇ ਆ, ਟਿਕਾਣੇ ਤੇ ਪਹੁੰਚਦੇ ਆ ਤੇ ਡਾਊਨ ਹਿੱਲ ਪੈਂਦੀ ਆ, ਹੌਲੀ ਹੌਲੀ ਤਾਰਾਂਗੇ। ਰੋਡ ਜਿਹਾ ਚਮਕਦਾ, ਪਾਣੀ ਜਿਹਾ ਐਂ ਲੱਗਦਾ ਜਿਵੇਂ ਜੰਮਿਆ ਵਾ ਹੁੰਦਾ ਨਾ, ਤਾਂ ਕਰਕੇ ਹੌਲੀ ਹੌਲੀ ਫੋਰ ਫਲੈਸ਼ਰ ਲਾ ਕੇ ਡਾਊਨ ਹਿੱਲ ਤਾਰਾਂਗੇ। ਮੁੜ ਕੇ ਉਹ ਉੱਥੋਂ ਹੌਲੀ ਹੌਲੀ ਤਾਂਹ ਨੂੰ ਚਾੜਾਂਗੇ, ਉੱਥੇ ਨਾ ਸਲਿੱਪਰੀ ਹੋਵੇ। ਹਜੇ ਦਿਨ ਖੜਾ ਇਹ ਤੇ ਰਾਤ ਨੂੰ ਪਹਿਲਾਂ ਪਹਿਲਾਂ ਆਪਾਂ ਟਿਕਾਣੇ ਲੱਗ ਜਾਣਾ ਕਿਸੇ ਪਾਸੇ। ਤੇ ਬਾਕੀ ਤੁਸੀਂ ਬਾਈ ਵਲੌਗ ਵਧੀਆ ਲੱਗ ਰਿਹਾ, ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ। ਕਿੰਨੀ ਕੁ ਡਾਊਨ ਹਿੱਲ ਆ, ਓਏ ਓ ਰੱਬਾ, ਐਡੀ ਡਾਊਨ ਹਿੱਲ ਆ। ਹੌਲੀ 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 ਹੌਲੀ, ਡਾਊਨ ਹਿੱਲ ਹੀ ਕਾਫੀ ਵੱਡੀ ਆ ਕਹਿੰਦੇ। ਹੌਲੀ ਹੌਲੀ ਕਰਕੇ ਲਾਹੁਣਾ। ਆਪਾਂ ਨੂੰ ਮੇਨ ਹਾਈਵੇ ਰਹਿ ਗਿਆ 12 ਕਿਲੋਮੀਟਰ। ਪਾਣੀ ਜਿਹਾ ਖਣੀ ਇਹਦਾ ਜੰਮਿਆ ਵਾ, ਖਣੀ ਕਿਹੜੇ ਹਿਸਾਬ ਨਾਲ ਪਤਾ ਨਹੀਂ, ਲੱਗ ਨਹੀਂ ਰਿਹਾ। ਆਹ ਮੋੜ ਜਿਹਾ ਟੱਪ ਜਾਈਏ ਫਿਰ ਕੋਈ ਚੱਕਰ ਨਹੀਂ ਆਪਾਂ ਨੂੰ ਹੈਗਾ। ਹੌਲੀ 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 ਹੌਲੀ। ਪਹਿਲਾਂ ਪਿੱਛੇ ਰੁਕਣ ਲੱਗੇ ਪੰਪ ਤੇ, ਮੈਂ ਕਿਹਾ ਚੱਲ ਕੋਈ ਨਾ ਤੜਕੇ ਉੱਠ ਕੇ ਚਲਾ ਲੂ, ਕਿਉਂਕਿ ਆਪਣੀ ਡਿਲੀਵਰੀ ਲੇਟ ਹੀ ਹੋਣੀ ਆ। ਫਿਰ ਮੌਕੇ ਤੇ ਮੈਂ ਵੈਦਰ ਚੈੱਕ ਕੀਤਾ ਤੇ ਤੜਕਿਓਂ ਕਹਿੰਦੇ ਪੈਣੀ ਹੈਗੀ ਆ ਸਨੋ, ਤੇ ਮੈਂ ਕਿਹਾ ਚੱਲ ਮਿੱਤਰਾ ਬਾਟ ਕੱਢ ਹੀ ਲੈਨੇ ਆ। ਚੱਲ ਵਧੀਆ ਹੋ ਗਿਆ, ਇੱਥੇ ਆਪਾਂ ਆ ਗਏ ਤੇ ਤੜਕੇ ਹੁਣ ਇੱਥੋਂ ਆਪਦਾ ਆਰਾਮ ਨਾਲ ਬੇਫਿਕਰੀ ਨਾਲ ਉੱਠਾਂਗੇ ਤੇ ਨਾਲੇ ਤੇਲ ਪਾਣੀ ਇੱਥੋਂ ਆਪਾਂ ਭਰਾ ਲਈਏ। ਆ ਸ਼ੀਸ਼ੇ ਸ਼ੂਸ਼ੇ ਕਰੀਏ ਯਾਰ ਸਾਫ਼ ਤੇ ਕਰਾ ਕੇ, ਤੇ ਪਾਰਕਿੰਗ ਅਜੇ ਪੰਪ ਤੇ ਹੈਗੀ ਆ, ਤੇ ਮੁੜ ਕੇ ਚੱਲਾਂਗੇ ਆਪਾਂ ਫਿਰ ਉੱਥੇ ਪਾਰਕਿੰਗ ਦੇ ਵਿੱਚ। ਲਓ ਵੀ ਮਿੱਤਰੋ, ਲੱਗ ਗਏ ਆਪਾਂ ਤਾਂ ਟਿਕਾਣੇ ਬਾਬੇ ਦੀ ਕਿਰਪਾ ਨਾਲ। ਵਧੀਆ ਹੌਲ ਹੰਗਾਰੇ ਨਾਲ ਸਫ਼ਰ ਜਿਹਾ ਨਿਬੜ ਗਿਆ। ਮਾੜਾ ਜਿਹਾ ਹੋਰ ਬੈਕ ਕਰ ਦਿੰਦੇ ਆ ਤੇ ਕੋਈ ਡੋਰਾ ਡਾਰਾ ਨਹੀਂ ਖੋਲਦਾ।
ਥੋੜਾ ਪਰਾਂ ਨੂੰ ਕਰਕੇ ਜੇ ਟਰੱਕ ਲਾਉਣਾ ਤਾਂ ਪਰਾਂ ਨੂੰ ਕਰਕੇ ਲਾ ਸਕਦੇ ਹਨਾ, ਚੱਲ ਦੇਖਦੇ ਆ। ਤੇ ਠੰਡ ਵੀ ਇੰਨੀ ਕਿ ਜ਼ਿਆਦਾ ਹੈਗੀ ਨਾ, ਤੇਲ ਭਰਾਇਆ 10-12 ਮਿੰਟਾਂ 'ਚ ਤੇ ਮੈਂ ਕਿਹਾ ਸਿਰਾ ਲੱਗ ਗਿਆ, ਹੱਥ ਟੁੱਟ ਗਏ। ਦੇਖੋ ਕੋਲਡ ਸਟਾਰਟ ਚੱਲਦੇ, ਮਾਰ ਦੇਣਾ ਧੂਆਂ ਅੱਜ ਇਹ। ਇੱਧਰਲੇ ਪਾਸੇ ਮਾੜਾ ਚੈੱਕ ਕਰਦੇ ਕੀ ਹਿਸਾਬ ਕਿਤਾਬ ਆ। ਲੈ ਵੀ ਬਾਈ ਦੀ ਮਸ਼ੀਨ ਜੀ ਲੱਦੀ ਵੀ ਆ, ਮਾੜਾ ਥੋੜਾ ਇੱਧਰ ਨੂੰ ਕਰਕੇ ਲਾ ਦਿੰਦੇ ਆਪਾਂ, ਤੇ ਜੇ ਕਿਸੇ ਨੇ ਗਾਹਾਂ ਲਾਉਣਾ ਹੋਇਆ ਤਾਂ ਫੇਰ ਲੱਗ ਜੂਗਾ। ਇੱਧਰ ਨੂੰ ਕਰਕੇ ਬਾਈ ਬੜੀ ਵੱਡੀ ਮਸ਼ੀਨ ਲੱਦੀ ਫਿਰਦਾ ਯਾਰ। ਅੱਛਾ, ਉਹ ਹੁੱਕ ਕੀਤੀ ਵੀ ਆ ਇਹ ਟਾਇਰ ਸੈੱਟ ਕਰਕੇ, ਥੋੜਾ ਇੱਧਰ ਨੂੰ ਕਰਕੇ ਦਬਾ ਕੇ ਜੇ ਲਾ ਦਿੰਦੇ ਆ, ਮੁੜ ਕੇ ਚਲਾ ਦੋ ਜਦੋਂ ਮਰਜ਼ੀ ਕੱਢ ਲੈ ਇਹ। ਓ ਵਾਹਿਗੁਰੂ। ਲਓ ਵੀ ਜਾਣ ਜੋਗਿਓ ਲਾਗੇ ਬਾਬੇ ਦੀ ਕਿਰਪਾ ਨਾਲ ਅੱਜ ਟਿਕਾਣੇ। ਲਓ ਜੀ, ਇਹਨੂੰ ਕਰੀਏ ਬੰਦ, ਹੁਣ ਹੋਇਆ ਨਹੀਂ ਬੰਦ ਇਹ। ਲਓ ਇਹਨੂੰ ਕਰੀਏ ਬੰਦ, ਹੁਣ ਤੇਰੀ ਕੱਲ੍ਹ ਨੂੰ ਲੋੜ ਪਊਗੀ। ਤੇ ਟਾਈਮ ਹੋ ਚੁੱਕਿਆ ਜੀ, ਸਰੀ ਦੇ ਵਿੱਚ ਹੋ ਚੁੱਕਿਆ 5:30, ਕੈਲਗਰੀ ਦੇ ਵਿੱਚ ਹੋ ਚੁੱਕਿਆ 6:30 ਤੇ ਆਪਣਾ ਇੱਧਰਲੇ ਪਾਸੇ ਨੂੰ ਹੋ ਚੁੱਕਿਆ 7:30। ਤੇ ਤਰੀਕ ਹੈਗੀ ਹੈ ਜੀ ਆਪਣੀ 18 ਤੇ ਕੱਲ੍ਹ ਨੂੰ ਹੈਗਾ ਜੀ ਆਪਣਾ ਬਰਥਡੇ, ਪਰ ਇਹ ਵਲੌਗ ਤਾਂ ਉਦੋਂ ਨੂੰ ਲੇਟ ਹੋ ਜਾਣਾ, ਉਦੋਂ ਨੂੰ ਬਰਥਡੇ ਲੰਘ ਜਾਣਾ। ਤੇ ਜੇ ਵਲੌਗ ਆਇਆ ਤਾਂ ਜਰੂਰ ਵਿਸ਼ ਕਰਿਓ, ਬਾਕੀ ਮੈਂ ਰੀਲ ਵੀ ਇੱਕ ਪਾ ਦੂੰਗਾ। ਤੇ ਆਪਾਂ ਹੁਣ ਜੀ ਬਿਲਕੁਲ ਲੱਗੇ ਹੋਏ ਆ ਟਿਕਾਣੇ, ਤੇ ਤੇਲ ਭਰਾ ਕੇ ਤੇ ਇੱਥੇ ਸੈਟਿੰਗ ਬੈਟਿੰਗ ਕਰ ਲਈ ਆਪਾਂ। ਤੇ ਆਹ ਯੈਲੋ ਸਾਈਨ ਆਉਂਦਾ ਪਿਆ ਜਦੋਂ ਟਰੱਕ ਆਈਡਲਿੰਗ ਕਰਦਾ ਨਾ, ਜਿੱਦਾਂ ਹੁਣ ਖੜਾ ਚੱਲੀ ਜਾਂਦਾ, ਵੈਸੇ ਆਪਾਂ ਕਰੂਜ਼ ਵੀ ਲਾ ਦਿੰਦੇ ਆ। ਤਾਂ ਕੰਪਨੀ ਕਹਿੰਦੀ ਹੈ ਖੜੇ ਦੀ ਆਈਡਲਿੰਗ ਨਾ ਕਰੋ। ਆਈਡਲਿੰਗ ਦਾ ਮਤਲਬ ਜਿਨ੍ਹਾਂ ਨੂੰ ਪਤਾ ਉਹ ਸਕਿੱਪ ਕਰਿਓ, ਜਿਹੜੇ ਇੰਡੀਆ ਵਾਲੇ ਆ ਜਾਂ ਕੋਈ ਵੀ ਬਲੌਗ ਦੇ, ਉਹਦਾ ਮਤਲਬ ਜਿਵੇਂ ਖੜਾ ਟਰੱਕ ਚੱਲੀ ਜਾਂਦਾ, ਇਹਦੇ ਨਾਲ ਕੀ ਹੁੰਦਾ, ਜਿਹੜੀ ਡੈਫ ਵਾਲੀ ਭੱਠੀ ਆਪਣੀ ਉਹ ਭਰ ਜਾਂਦੀ ਆ। ਤਾਂ ਹੁਣ ਇਹ ਕਹਿੰਦਾ ਆਪਦਾ ਇਹਨੂੰ ਰੀਜਨ ਦਵਾਓ। ਰੀਜਨ ਦਵਾਉਣ ਦਾ ਮਤਲਬ ਤੁਹਾਨੂੰ ਮੈਂ ਦੱਸਦਾ ਕੀ ਹੁੰਦਾ। ਲਓ ਜੀ, ਰੀਜਨ ਦਵਾਉਣ ਦਾ ਮਤਲਬ ਹੁੰਦਾ ਆਪਾਂ ਇੱਥੋਂ ਜਾਣਾ, ਇਹਦੇ ਵਿੱਚੋਂ ਜਾ ਕੇ ਆਪਾਂ ਜਾਣਾ ਹੈਗਾ ਇਹ ਆਹ ਦੇ, ਉਹ ਕਹਿੰਦੇ ਰੀਜਨਰੇਸ਼ਨ is needed, ਠੀਕ ਆ ਨਾ, ਤੇ ਪੋਸੀਬਲ ਸਟੈਲ ਸਟੈਂਡ। ਓਕੇ ਜੀ, ਇਹ ਤਾਂ ਆਪਾਂ ਨੂੰ ਨੋਟੀਫਿਕੇਸ਼ਨ ਆਈ ਆ, ਉਹ ਕਹਿੰਦੇ ਨੀਡਡ ਹੈ, ਪਰ ਆਪਾਂ ਕੱਢਣਾ ਕਿੱਥੋਂ ਜਾ ਕੇ, ਇਹ ਸੈਟਿੰਗ ਦੇ ਵਿੱਚੋਂ ਜਾ ਕੇ। ਲਓ ਜੀ, ਆਹ ਆ ਗਿਆ। ਉਹ ਕਹਿੰਦੇ ਜਿਹੜਾ ਹੈਗਾ ਤੁਹਾਨੂੰ ਇਹ ਦਬਾਉਣਾ ਪੈਣਾ। ਲਓ ਜੀ, ਸਟਾਰਟ ਦੀ ਆਪਸ਼ਨ ਆ ਗਈ। ਲਓ ਜੀ, ਹੁਣ ਸਟਾਰਟ ਆਪਾਂ ਕਰਤਾ, ਥੋੜੇ ਟਾਈਮ ਤੱਕ ਇਹਨੇ ਸਟਾਰਟ ਹੋ ਜਾਣਾ। ਤੇ ਮੁੜ ਕੇ ਇਹਦੀ ਜਿਹੜਾ ਹੈਗਾ ਇੱਕੋ ਦਮ ਰੇਸ਼ RPM ਇਹਦੀ ਵੱਧ ਜਾਣੀ ਆ ਤੇ ਜਿਹੜੀ ਭੱਠੀ ਹੋਣੀ ਆ ਉਹ ਇਹਨਾਂ ਨੇ ਕਲੀਨ ਕਰ ਦੇਣੀ ਆ, ਠੀਕ ਆ। ਇੱਦਾਂ ਦਾ ਹਿਸਾਬ ਕਿਤਾਬ ਆ। ਤੇ ਬਾਕੀ ਆਪਾਂ ਮਾੜੇ ਜਿਹੇ ਪੜ੍ਹ ਦਈਏ ਭਾਈ ਜਿਨ੍ਹਾਂ ਦੇ ਆਪਣਾ ਮੈਸੇਜ ਆਇਆ, ਕਿਉਂਕਿ ਬਲੌਗ ਮੁੜ ਕੇ ਆਪਾਂ ਅਪਲੋਡ ਕਰ ਦੇਣਾ, ਬਾਹਲਾ ਵੱਡਾ ਵੀ ਨਾ ਹੋਵੇ, ਇਕੱਲੇ ਨਾਂ ਹੀ ਬੋਲਾਂਗੇ। ਜੇ ਕਿਸੇ ਨੇ ਕੋਈ ਪੁੱਛਿਆ ਹੋਇਆ ਤਾਂ ਉਹਦੇ ਬਾਰੇ ਬਈ ਆਪਾਂ ਦੱਸ ਦਾਂਗੇ। ਲਓ ਜੀ, ਕਿੱਥੇ ਕੁ ਜਾਣਾ ਪੈਣਾ ਆਪਾਂ ਨੂੰ?
ਲਓ ਜੀ, ਮੈਸੇਜ ਆਇਆ ਜੀ ਵੀਰ ਦਾ ਆਪਣੇ ਦਾ। ਲਓ ਜੀ, ਪੜ੍ਹੀ ਜਾਂਦੇ ਆ। ਵਰਿੰਦਰ ਸਿੰਘ ਦਾ ਮੈਸੇਜ ਆਇਆ, "Respect for all trucking." Thank you ਮੇਰਾ ਵੀਰ। ਹੈਪੀ ਵੀਰੇ ਦਾ ਮੈਸੇਜ ਆਇਆ, ਨਾਲ ਜ਼ਰੂਰ ਲਿਖਿਆ ਕਰੋ, ਬਾਈ ਨੇ ਲਿਖਿਆ ਹੈਗਾ ਨਾ, ਕਰਤਾਰਪੁਰ ਸਾਹਿਬ ਪੰਜਾਬ ਪਾਕਿਸਤਾਨ। Welcome ਆ ਜੀ ਪਾਕਿਸਤਾਨ ਵਾਲੇ ਤੁਹਾਡਾ। ਸਫਾਈ ਨਾਲ ਚਲਾਓ ਬ్రో, ਧਿਆਨ ਨਾਲ ਰਹੋ। Thank you ਮੇਰਾ ਵੀਰ। ਮੰਗਲ ਬਰਾੜ ਸਾਹਿਬ, thank you ਮੇਰਾ ਵੀਰ। ਵੱਡੇ ਸਿਲੰਡਰ 10 ਸਾਲ ਤੋਂ ਇੰਡੀਆ ਵਿੱਚ ਵੀ ਆਉਂਦੇ ਆ। ਸਤਿ ਸ੍ਰੀ ਅਕਾਲ। Thank you ਮੇਰਾ ਵੀਰ ਜੀ, thank you so much Harpreet ji. Baljit Singh ਵੀਰੇ ਦਾ ਮੈਸੇਜ ਆਇਆ, ਦਿਲ ਭੇਜਿਆ ਜੀ, ਧੰਨਵਾਦ ਤੁਹਾਡਾ। ਮੋਟੇ ਮੋਟੇ ਜਿਹੇ ਆਪਾਂ ਪੜ੍ਹ ਦਿੰਦੇ ਜਿਨ੍ਹਾਂ ਜਿਨ੍ਹਾਂ ਦੇ ਆਏ ਵੇ ਆ। ਸੋਹਣਾ ਬਲੌਗ ਆ ਮੇਰੇ ਵੀਰ ਨੇ ਲਿਖਿਆ ਆਪਣੇ ਨੇ। ਜਗਸੀਰ ਸਿੰਘ, ਸਤਨਾਮ ਬਲੌਗ, ਅੱਤ ਕਰਾਤੀ ਮੇਰਾ ਵੀਰ, ਖਿੱਚ ਕੇ ਰੱਖੋਗਾ। ਗੁਰਜੰਟ ਵੀਰ ਨੇ ਕਿਹਾ। ਅਬਦੁੱਲਾ ਜੱਟ ਆ ਗਿਆ, ਠੀਕ ਹੈ ਜੀ। ਸੰਨੀ ਆ ਗਿਆ, ਜਸਵੀਰ ਬਰਾੜ ਆ ਗਿਆ, ਏਕਮ ਹੰਸ ਦਾ ਹੈਲੋ ਗਿਆ, ਹੈਲੋ ਮੇਰਾ ਵੀਰ ਅਬਦੁੱਲੇ ਬਾਈ ਨੇ ਕਿਹਾ। ਇਹਨਾਂ ਦੇ ਆਪਾਂ ਰਿਪਲਾਈ ਕੀਤੇ ਹੋਏ। ਇੰਨੇ ਕੁ ਮੈਸੇਜ ਆਏ ਜੀ ਮਗਰਲੇ ਬਲੌਗ ਤੇ, ਤੇ ਇੱਦਾਂ ਹੀ ਮੈਸੇਜ ਕਰ ਦਿਆ ਕਰੋ, ਜਦੋਂ ਵੀ ਟਾਈਮ ਲੱਗਿਆ ਕਰੂਗਾ ਤੇ ਤੁਹਾਡੇ ਬਾਈ ਪੜ੍ਹਦੇ ਰਿਹਾ ਕਰਾਂਗੇ। ਲਓ ਜੀ, ਹੁਣ ਦਿਓ ਆਗਿਆ, ਆਪਾਂ ਇੱਥੇ ਲੱਗਿਆ ਸੌਣ। ਸ਼ਹਿਰ ਦਾ ਨਾਂ ਹੈਗਾ ਬਰੈਂਡਨ। ਤੜਕੇ ਆਪੀ ਇਸੇ ਸ਼ਹਿਰ ਡਿਲੀਵਰੀ ਹੈਗੀ ਆਪਣੀ, ਤੇ ਤੜਕੇ ਉੱਠ ਕੇ ਡਿਲੀਵਰੀ ਕਰਾਂਗੇ ਤੇ ਨਾਲ ਹੀ ਆਪਾਂ ਨਵਾਂ ਵਲੌਗ ਸਟਾਰਟ ਕਰਾਂਗੇ। ਤੇ ਇੰਨੀ ਕੁ ਆਗਿਆ ਕਰੋ ਆਪਣੀ ਕਬੂਲ, ਤੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਬੇ ਰੱਬ ਰਾਖਾ।